ਜਿਹੜੇ ਪੁਲਿਸ ਸਟੇਸ਼ਨਸ ਦੇ ਉੱਤੇ, ਖਾਸ ਕਰਕੇ ਬਾਰਡਰ ਇਲਾਕਿਆਂ ਦੇ ਪੁਲਿਸ ਸਟੇਸ਼ਨਸ ਤੇ ਹਮਲੇ ਹੋ ਰਹੇ ਆ, ਬਹੁਤ ਮੰਦਭਾਗੀ ਘਟਨਾ ਵਾ ਇਹ। ਔਰ ਆਬਵੀਅਸਲੀ ਪੁਲਿਸ ਦਾ ਮਨੋਬਲ ਜਿਹੜਾ ਵਾ, ਉਹਦੇ ਤੇ ਸਿੱਧਾ ਅਟੈਕ ਆ। ਔਰ ਹੋਰ ਵੀ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਹੁਣ ਹੌਲੀ ਹੌਲੀ ਸਰਕਾਰ ਤੇ ਪੁਲਿਸ ਦੇ ਉੱਪਰ ਜਿਹੜਾ ਭਰੋਸਾ ਵਾ, ਉਹ ਲੋਕਾਂ ਦਾ ਉੱਠ ਰਿਹਾ ਔਰ ਇਹਦੇ ਵਾਸਤੇ ਸਰਕਾਰ ਤੇ ਪੁਲਿਸ ਖੁਦ ਜ਼ਿੰਮੇਵਾਰ ਆ। ਮੈਂ ਇਸ ਕਰਕੇ ਇਹ ਕਹਿ ਰਿਹਾ ਵਾਂ ਕਿ ਜਦੋਂ ਕੋਈ ਘਟਨਾ ਵਾਪਰਦੀ ਆ, ਉਹਨੂੰ ਅਸੀਂ ਡਿਨਾਈ ਕਿਉਂ ਕਰਦੇ ਹਾਂ? ਜੇ ਗਲਤੀ ਹੋ ਗਈ ਤਾਂ ਮੰਨੋ। ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਮਾਰਚ 2023 ਦੇ ਵਿੱਚ ਹੋਇਆ ਸੀ। ਦੋ ਇੰਟਰਵਿਊ ਹੋਏ ਆ, ਇੱਕ ਸ਼ਾਇਦ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚ ਤੇ ਖਰੜ CIA staff ਦੇ ਵਿੱਚ। ਪੰਜਾਬ ਪੁਲਿਸ ਨੇ ਡਿਨਾਈ ਕੀਤਾ, DGP ਨੇ ਵੀ ਬਿਆਨ ਦੇ ਦਿੱਤਾ, ਸਰਕਾਰ ਨੇ ਬਿਆਨ ਦੇ ਦਿੱਤਾ, ਪੰਜਾਬ ਦੇ AG ਨੇ ਬਿਆਨ ਦੇ ਦਿੱਤਾ ਵੀ ਸਾਡੇ ਥਾਣੇ 'ਚ ਨਹੀਂ ਹੋਇਆ। ਫਿਰ ਉੱਥੋਂ ਫਟਕਾਰ ਲਾਈ ਹਾਈ ਕੋਰਟ ਨੇ, ਫਿਰ ਦੁਬਾਰਾ ਇਨਕੁਆਇਰੀ ਹੋਈ ਤੇ ਫਿਰ ਬਾਅਦ 'ਚ ਸਾਬਤ ਹੋ ਗਿਆ ਕਿ ਇਹ CIA staff Kharar ਦੇ ਵਿੱਚ ਹੀ ਇੱਕ ਇੰਟਰਵਿਊ ਹੋਇਆ ਸੀ। ਉਹਦੇ ਤੇ ਫਿਰ ਕਾਰਵਾਈ ਸ਼ੁਰੂ ਹੋਈ। ਹਾਈ ਕੋਰਟ ਨੇ ਕਿਹਾ ਕਾਰਵਾਈ ਕਰੋ, ਜਿਹੜੇ ਲੋਕੀ ਜ਼ਿੰਮੇਵਾਰ ਆ, ਸੀਨੀਅਰ ਅਫਸਰਾਂ ਤੇ ਕਾਰਵਾਈ ਕਰੋ। ਆਫਟਰ ਆਲ ਲਾਰੈਂਸ ਬਿਸ਼ਨੋਈ ਕੋਈ ਛੋਟਾ ਮੋਟਾ ਕੋਈ ਕ੍ਰਿਮੀਨਲ ਨਹੀਂ ਸੀਗਾ, ਬਹੁਤ ਵੱਡੇ ਇਲਜ਼ਾਮ ਹੈ ਉਹਦੇ ਉੱਪਰ, ਬੜੇ ਵੱਡੇ ਦੋਸ਼ ਹੈ ਉਹਦੇ ਉੱਪਰ। ਫਿਰ ਉਹਨਾਂ ਨੇ ਹੁਣ ਫਾਈਨਲੀ ਇੱਕ DSP ਨੂੰ ਬਰਖਾਸਤ ਕਰ ਰਹੇ ਆ। ਕਹਿਣ ਦਾ ਮਤਲਬ ਇਹ ਆ ਕਿ ਕੀ ਹਾਈ ਕੋਰਟ ਦੀ ਦਖਲਅੰਦਾਜ਼ੀ ਤੋਂ ਬਿਨਾਂ ਅਸੀਂ ਆਪਣੀ ਕਾਰਵਾਈ ਕੋਈ ਨਹੀਂ ਕਰਦੇ? ਅਸੀਂ ਕਿਉਂ ਝੂਠ ਬੋਲਦੇ ਆ? ਹੁਣ ਵੀ ਜਿਹੜੇ ਪੁਲਿਸ ਸਟੇਸ਼ਨ ਦੇ ਉੱਤੇ ਹਮਲੇ ਹੋਏ ਆ, ਹੋ ਸਕਦਾ ਵਾ low grenade, low intensity blast ਹੋਏ ਹੁਣ, ਕਹਿ ਦੋ ਵੀ ਇੰਨੇ ਕੁ ਹੁਣ ਉਹਨਾਂ ਦੀ ਕੈਪੇਬਿਲਿਟੀ ਘੱਟ ਆ, ਇਹੋ ਜਿਹੇ ਬਲਾਸਟ ਹੋਏ ਆ। ਡਿਨਾਈ ਕਿਉਂ ਕਰਦੇ ਆ ਆਪਾਂ? ਪਹਿਲਾਂ ਇੱਕ ਪੁਲਿਸ ਸਟੇਸ਼ਨ ਦਾ ਡਿਨਾਈ ਕੀਤਾ, ਫਿਰ ਦੂਜਾ ਕੀਤਾ। ਜਿਹੜਾ ਕੱਲ ਬਲਾਸਟ ਹੋਇਆ ਇਸਲਾਮਾਬਾਦ, ਉਹਦੇ ਵੀ ਪਹਿਲਾਂ ਡਿਨਾਇਲ ਆਇਆ। ਔਰ ਇਹ ਜਿਹੜਾ ਝੂਠ ਬੋਲ ਰਿਹਾ ਸ਼ਰੇਆਮ ਸਬ ਇੰਸਪੈਕਟਰ, ਉਹਨੂੰ ਆਬਵੀਅਸਲੀ ਕਿਹਾ ਗਿਆ ਹੋਊਗਾ ਝੂਠ ਬੋਲਣ ਵਾਸਤੇ। ਸੋ ਇਹਦੇ ਨਾਲ ਪੁਲਿਸ ਦੇ ਉੱਤੇ, ਪੁਲਿਸ ਦੀ ਜਿਹੜੀ ਕ੍ਰੈਡੀਬਿਲਿਟੀ ਆ, ਉਹਦੇ ਤੇ ਸ਼ੰਕੇ ਉੱਠਣੇ ਸ਼ੁਰੂ ਹੋ ਜਾਂਦੇ ਆ ਔਰ ਉਹੀ ਇਸ ਵੇਲੇ ਹੋ ਰਿਹਾ ਵਾ। ਕਈ ਕਦਮ ਸਾਨੂੰ ਚੁੱਕਣ ਦੀ ਲੋੜ ਆ। ਪੁਲਿਸ ਸਟੇਸ਼ਨਸ ਦੇ ਵਿੱਚ ਸਿਰਫ ਔਰ ਪੁਲਿਸ ਸਟੇਸ਼ਨ ਦੇ ਇਰਦ ਗਿਰਦ ਸਾਨੂੰ ਪੈਟਰੋਲਿੰਗ ਵਧਾਉਣ ਦੀ ਲੋੜ ਆ। ਜੇ ਵੈਪਨਸ, ਹਥਿਆਰ ਦੂਜੀਆਂ ਸਟੇਟਾਂ ਤੋਂ ਆ ਰਹੇ ਆ, ਉਹਨਾਂ ਨਾਲ ਤਾਲਮੇਲ ਬਣਾਉਣ ਦੀ ਲੋੜ ਆ। ਮੈਨੂੰ ਯਾਦ ਹੈ 1980 ਤੋਂ 84 ਤੋਂ ਬਾਅਦ ਜੁਆਇੰਟ ਕੋਆਰਡੀਨੇਸ਼ਨ ਕਮੇਟੀ ਬਣੀ, ਜਿਹਦੀ CBI ਵੀ ਉਹਦਾ ਹਿੱਸਾ ਸੀ। ਪੰਜਾਬ, ਹਰਿਆਣਾ, ਦਿੱਲੀ, CBI, ਇਹ ਸਾਰਿਆਂ ਦੀ ਇੱਕ ਜੁਆਇੰਟ ਇਨਵੈਸਟੀਗੇਸ਼ਨ ਕਮੇਟੀ ਬਣੀ ਕਿ ਇਹ ਇਹਨਾਂ ਦੇ ਸਾਰਿਆਂ ਦੇ ਅਫਸਰ ਸੀਗੇ, ਤਾਂ ਕਿ ਬੈਟਰ ਕੋਆਰਡੀਨੇਸ਼ਨ ਹੋ ਸਕੇ। ਸ਼ਾਇਦ ਹੁਣ ਉਹੋ ਜਿਹੀ ਕੋਆਰਡੀਨੇਸ਼ਨ ਦੀ ਫੇਰ ਲੋੜ ਆ, ਬਣਾ ਲਓ ਉਹਦੀ ਕੋਆਰਡੀਨੇਸ਼ਨ। ਸੋ ਮੇਰਾ ਖਿਆਲ ਆ ਕਿ ਪੰਜਾਬ ਪੁਲਿਸ ਨੂੰ ਇਹ ਸਾਰੇ ਮਸਲੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ, ਆਪਣੀ ਨਵੀਂ ਰਣਨੀਤੀ ਬਣਾਉਣ ਦੀ ਲੋੜ ਆ, ਆਪਣੀਆਂ ਪਾਲਿਸੀ ਜਿਹੜੀਆਂ ਵਾ ਉਹਨਾਂ ਤੇ ਰਿਵਿਊ ਕਰੋ। ਹੋ ਸਕਦਾ ਵਾ ਕੁਝ ਅਫਸਰਾਂ ਦੀ ਅਦਲਾ ਬਦਲੀ ਕਰਨ ਦੀ ਲੋੜ ਹੋਵੇ, ਉਹਨਾਂ ਨੂੰ ਇੰਪਾਵਰ ਕਰੋ ਔਰ ਉਹਨਾਂ ਨੂੰ ਕਹੋ ਕਿ ਹਰ ਮਸਲੇ ਤੇ ਇੱਕਦਮ ਲਾਈਵ ਹੋਣ ਦੀ ਲੋੜ ਨਹੀਂ।
ਜੇ ਤੁਸੀਂ ਪੁਲਿਸ, ਮੈਨੂੰ ਪਤਾ ਮੀਡੀਆ ਦਾ ਪ੍ਰੈਸ਼ਰ ਹੁੰਦਾ ਵਾ, ਮੀਡੀਆ ਨੂੰ ਉਨੀ ਕੁ ਜਾਣਕਾਰੀ ਦਿਓ ਜਿੰਨੀ ਕੁ ਉਸ ਵੇਲੇ ਦੇਣੀ ਬਣਦੀ ਆ। ਪੂਰੀ ਪੁਖਤਾ ਜਾਣਕਾਰੀ ਕਰਕੇ, ਤਫਤੀਸ਼ ਕਰਕੇ ਫਿਰ ਇਨਫੋਰਮੇਸ਼ਨ ਦਿਓ ਪੂਰੀ। ਔਰ ਇਹਦਾ ਵੀ ਕੋਈ ਸਿਸਟਮ ਹੋਣਾ ਚਾਹੀਦਾ ਵਾ। ਹੁਣ ਆ ਇੱਕ ਸਬ ਇੰਸਪੈਕਟਰ ਜਿਹੜਾ ਵਾ, ਉਹਦੀ ਕੀ ਟ੍ਰੇਨਿੰਗ ਹੈ ਪੁਲਿਸ ਨਾਲ, ਪ੍ਰੈਸ ਨਾਲ ਗੱਲ ਕਰਨ ਦੀ? ਉਹ ਕਿਉਂ ਇਦਾਂ ਦੇ ਬਿਆਨ ਦੇ ਦਿੰਦਾ ਵਾ? ਪੁਲਿਸ ਆਪਣੇ ਕੋਲ ਕਾਫੀ ਨਫਰੀ ਆ, ਹਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬੰਦਾ ਡੈਜ਼ਿਗਨੇਟ ਕਰੋ ਵੀ ਇਹ ਪ੍ਰੈਸ ਦੇ ਨਾਲ ਗੱਲਬਾਤ ਕਰੂਗਾ। ਆਪਾਂ ਕਿਉਂ ਹਰ ਬੰਦੇ ਨੂੰ ਕਹਿ ਦੇਣਾ ਵੀ ਤੂੰ ਵੀ ਬਿਆਨ ਦੇ ਦੇ ਤੇ ਤੂੰ ਵੀ ਬਿਆਨ ਦੇ ਦੇ? ਔਰ ਕੋਈ ਜ਼ਰੂਰੀ ਨਹੀਂ ਵੀ ਹਰ ਵੇਲੇ ਬਿਆਨ ਹੀ ਦੇਣੇ ਆ। ਮੇਰਾ ਖਿਆਲ ਹੈ ਇਸ ਵੇਲੇ ਸਥਿਤੀ ਕਾਫੀ ਗੰਭੀਰ ਬਣੀ ਹੋਈ ਆ। ਮੈਂ ਜਿਵੇਂ ਕੋਆਰਡੀਨੇਸ਼ਨ ਕਮੇਟੀ ਦੀ ਗੱਲ ਕੀਤੀ, ਉਹਦੇ ਵਿੱਚ BSF ਦੇ ਅਧਿਕਾਰੀ ਵੀ ਲਾਉਣ ਦੀ ਲੋੜ ਹੈ, ਕਿਉਂਕਿ 50 ਕਿਲੋਮੀਟਰ ਤੱਕ ਤੇ BSF ਦਾ ਦਾਇਰਾ ਵਾ। ਸੋ BSF ਦੇ ਅਧਿਕਾਰੀ, ਉਸ ਜ਼ਿਲ੍ਹੇ ਦਾ ਅਧਿਕਾਰੀ, ਪੰਜਾਬ ਪੁਲਿਸ ਦਾ ਇੱਕ ਨੋਡਲ ਅਫਸਰ, ਜਿਹੜੀਆਂ ਸਟੇਟਾਂ ਤੋਂ ਵੈਪਨ ਆ ਰਹੇ ਆ ਉਹਨਾਂ ਦੇ ਅਧਿਕਾਰੀ, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਸਾਰੀ ਚੀਜ਼ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਤਫਤੀਸ਼ ਹੋਣੀ ਚਾਹੀਦੀ ਆ। ਔਰ ਹੌਲੀ ਹੌਲੀ ਇੰਜ ਲੱਗ ਰਿਹਾ ਵਾ ਵੀ ਲੋਕਾਂ ਦਾ ਪੁਲਿਸ ਦੇ ਵਿੱਚ ਔਰ ਸਰਕਾਰ ਦੇ ਵਿੱਚ ਵਿਸ਼ਵਾਸ ਉੱਠ ਰਿਹਾ ਵਾ। ਵਿਸ਼ਵਾਸ ਬਣਾਉਣ ਦੀ ਸਖਤ ਲੋੜ ਆ। ਜੇ ਨਹੀਂ ਵਿਸ਼ਵਾਸ ਬਣਾਓਗੇ ਤੇ ਇਹ ਵਿਸ਼ਵਾਸ ਹੌਲੀ ਹੌਲੀ ਉੱਠਦਾ ਰਹਿੰਦਾ, ਲੋਕੀ ਫਿਰ ਆਪਣੇ ਅਮਨ ਕਾਨੂੰਨ ਆਪਣੇ ਹੱਥ 'ਚ ਲੈ ਲੈਂਦੇ ਆ, ਜੋ ਇੱਕ ਬਹੁਤ ਖਤਰਨਾਕ ਟੈਂਡੈਂਸੀ ਹੁੰਦੀ ਆ।